ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਰੰਗ ਬਰੰਗੀ ਦੁਨੀਆ ਦੇ ਵਿੱਚੋਂ ਕੁਛ ਐਸੇ ਪੰਛੀਆਂ ਦੀ ਝਲਕ ਦੇਖੀਏ ਜਿਹੜੇ ਮਿੱਟੀ ਦੇ ਘਰ, ਮਿੱਟੀ ਦੇ ਆਲ੍ਹਣੇ ਬਣਾ ਕੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚੋਂ ਦੋ ਇੱਦਾਂ ਦੇ ਪੰਛੀ ਨੇ ਜਿਹੜੇ ਪਹਿਲਾਂ ਆਪਾਂ ਸ਼ਾਇਦ ਨਹੀਂ ਦੇਖੇ, ਕਿਉਂਕਿ ਮੈਂ ਵੀ ਹੁਣੇ ਦੇਖੀ ਆ ਉਹਨਾਂ ਦੀ ਵੀਡੀਓ। ਦੇਖਣ ਤੋਂ ਬਾਅਦ ਮੇਰਾ ਦਿਲ ਕੀਤਾ ਕਿ ਮੈਂ ਇੱਦਾਂ ਦੀ ਇੱਕ ਵੀਡੀਓ ਬਣਾਵਾਂ। ਇਹ ਜਿਹੜੀ ਚਿੜੀ ਆ, ਇਹ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਦੇਖਣ ਨੂੰ ਮਿਲਦੀ ਆ, ਆਪਣੇ ਘਰਾਂ ਦੇ ਵਿੱਚ ਇਹ ਆਮ ਹੀ ਆਲ੍ਹਣੇ ਬਣਾ ਕੇ ਰਹਿੰਦੀ ਆ। ਇਹ ਭਰਿੰਡ, ਜਿਹਨੂੰ ਘਰਕੀਣ ਕਹਿ ਦਿੰਦੇ ਆ, ਇਹ ਵੀ ਆਪਾਂ ਆਮ ਹੀ ਦੇਖੀ ਆ ਨਾ, ਇਹ ਵੀ ਘਰਕੀਣ ਵੀ ਮਿੱਟੀ ਦਾ ਘਰ ਬਣਾ ਕੇ ਰਹਿੰਦੀ ਆ। ਪਰ ਇਹਨਾਂ ਤੋਂ ਇਲਾਵਾ ਹੋਰ ਵੀ ਇੱਦਾਂ ਦੇ ਬਹੁਤ ਸਾਰੇ ਪੰਛੀ ਨੇ ਜਿਹੜੇ ਮਿੱਟੀ ਦਾ ਘਰ ਬਣਾਉਂਦੇ ਆ। ਪਰ ਆਹ ਜਿਹੜੀ ਚਿੜੀ ਆ, ਇਹ ਚਿੜੀ ਅਰਜਨਟੀਨਾ ਦੀ ਨੈਸ਼ਨਲ ਪੰਛੀ ਆ ਤੇ ਇਹਦਾ ਮਿੱਟੀ ਦਾ ਬਣਾਇਆ ਹੋਇਆ ਘਰ ਬੜਾ ਖੂਬਸੂਰਤ ਹੁੰਦਾ। ਬਹੁਤ ਸੋਹਣਾ ਗੋਲ ਮਿੱਟੀ ਦਾ ਘਰ ਬਣਾਉਂਦੀ ਹੈ ਇਹ ਚਿੜੀ। ਇਹਨੂੰ ਹੋਰਨੈਰੋ ਕਹਿ ਦਿੰਦੇ ਨੇ, ਅਰਜਨਟੀਨਾ ਦੇ ਵਿੱਚ ਇਹਦਾ ਨਾਮ ਆ ਹੋਰਨੈਰੋ। ਇਹਦਾ ਘਰ ਦੇਖੋ ਤੁਸੀਂ ਕਿੰਨਾ ਖੂਬਸੂਰਤ ਆ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਵੀ ਗੁਣ ਨੇ ਜਿਹੜੇ ਉਹ ਪਰਮਾਤਮਾ ਤੋਂ ਆਉਂਦੇ ਆ, ਇਹ ਸਮਝ ਆ ਇੱਕ। ਇਸ ਚਿੜੀ ਨੂੰ ਵੀ ਇਹ ਸਮਝ ਉਸ ਪਰਮਾਤਮਾ ਨੇ ਦਿੱਤੀ ਕਿ ਰਹਿਣ ਵਾਸਤੇ ਇਹਨਾਂ ਨੂੰ ਘਰ ਚਾਹੀਦਾ ਜਿੱਥੇ ਇਹ ਆਪਣੇ ਬੱਚੇ ਪਾਲ ਸਕਦੀ ਆ ਸੇਫਲੀ। ਤੇ ਉਸ ਘਰ ਨੂੰ ਬਣਾਉਣ ਵਾਸਤੇ ਦੇਖੋ ਤੁਸੀਂ ਇਹਦੇ ਅੰਦਰ ਕਿੱਦਾਂ ਇੱਕ ਆਰਕੀਟੈਕਟ ਨੇ ਕੰਮ ਕੀਤਾ, ਇਹਦੇ ਦਿਮਾਗ ਨੇ ਕੰਮ ਕੀਤਾ ਕਿ ਮੈਨੂੰ ਇੰਨਾ ਕੁ ਵੱਡਾ ਘਰ ਚਾਹੀਦਾ ਤੇ ਗੋਲ ਆਕਾਰ ਦੇ ਵਿੱਚ ਹੋਵੇ। ਅਫਰੀਕਾ ਦਾ ਇਹ ਪੰਛੀ, ਇਹਦਾ ਨਾਮ ਹੈਗਾ ਪਿਕਾਥਾਰਟੀਸ। ਇਸ ਪੰਛੀ ਕਰਕੇ ਹੀ ਇਹ ਵੀਡੀਓ ਬਣਾਈ, ਕਿਉਂਕਿ ਮੈਂ ਇਹਨੂੰ ਦੇਖਿਆ, ਮੈਂ ਪਹਿਲੀ ਵਾਰੀ ਦੇਖਿਆ ਨਾ, ਮੈਨੂੰ ਬੜਾ ਸੋਹਣਾ ਲੱਗਿਆ ਤੇ ਮੇਰਾ ਦਿਲ ਕੀਤਾ ਵੀ ਆਪਾਂ ਫਿਰ ਇੱਦਾਂ ਦੇ ਪੰਛੀਆਂ ਦੀ ਵੀਡੀਓ ਬਣਾਈਏ ਜਿਹੜੇ ਮਿੱਟੀ ਦਾ ਘਰ ਬਣਾਉਂਦੇ ਆ। ਇਹ ਵੀ ਅਕਸਰ ਜੰਗਲਾਂ ਦੇ ਵਿੱਚ, ਪਹਾੜਾਂ ਦੇ ਵਿੱਚ ਮਿੱਟੀ ਦੇ ਨਾਲ ਹੀ ਆਪਣਾ ਘਰ ਬਣਾ ਕੇ, ਆਪਣਾ ਰਹਿਣ ਬਸੇਰਾ ਬਣਾ ਕੇ ਉੱਥੇ ਜੋੜਾ ਰਹਿੰਦਾ ਇਹ। ਦੇਖੋ ਤੁਸੀਂ, ਇਹਨਾਂ ਪਰਮਾਤਮਾ ਨੇ ਕਿੰਨੇ ਖੂਬਸੂਰਤ ਰੰਗ ਭਰਤੇ ਇਹਨਾਂ ਪੰਛੀਆਂ ਦੇ ਵਿੱਚ। ਫੁੱਲਾਂ ਦੇ ਵਿੱਚ ਆਪਾਂ ਦੇਖਿਆ ਸੀਗਾ ਰੰਗ, ਪਰ ਪੰਛੀਆਂ ਦੇ ਵਿੱਚ ਵੀ ਪਰਮਾਤਮਾ ਨੇ ਬਾਕਮਾਲ ਰੰਗ ਭਰੇ ਹੋਏ ਨੇ। ਤੇ ਇਹਨਾਂ ਦੇ ਰਹਿਣ ਸਹਿਣ ਦਾ ਢੰਗ ਹੈ ਨਾ, ਆਪਾਂ ਅੱਗੇ ਇੱਕ ਆਲ੍ਹਣੇ ਦੀ ਵੀਡੀਓ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਕਿਸੇ ਨੇ ਡੱਕਿਆਂ ਦਾ ਆਲ੍ਹਣਾ ਬਣਾਇਆ, ਕਿਸੇ ਨੇ ਪੱਤਿਆਂ ਦਾ ਆਲ੍ਹਣਾ ਬਣਾਇਆ, ਕਿਸੇ ਨੇ ਬੁਣ ਕੇ ਆਲ੍ਹਣਾ ਬਣਾਇਆ, ਕਿਸੇ ਨੇ ਮਿੱਟੀ ਦਾ ਆਲ੍ਹਣਾ ਬਣਾਇਆ। ਸਭ ਉਸ ਪਰਮਾਤਮਾ ਦੀ ਖੇਡ ਆ, ਉਹਦੀ ਰਚਨਾ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ ਤੇ ਉਹਦੇ ਗੁਣ ਗਾਇਆ ਕਰੋ। ਧੰਨਵਾਦ।